ਇਹ ਗੱਲ
ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੇ ਮੈਂ ਅ, ਮਦਨ ਗੋੜੇਲਾ ਤੇ ਤੁਹਾਨੂੰ ਇੱਕ ਬਿਗ ਬ੍ਰੇਕਿੰਗ ਦੇ ਰਿਹਾ ਦੋਸਤੋ। ਤੇ ਮੈਂ ਇਸ ਵੇਲੇ ਖੜਾ ਅ, ਫਾਜ਼ਿਲਕਾ ਦੇ ਅ, ਮਹਿਰੀਆਂ ਬਾਜ਼ਾਰ ਸਥਿਤ ਅ, ਸਟੇਟ ਸਪੈਸ਼ਲ ਸੈੱਲ ਦੇ ਥਾਣੇ ਅੰਦਰ। ਅ, ਸੂਚਨਾ ਮਿਲੀ ਹੈ ਕਿ ਫਾਜ਼ਿਲਕਾ ਦੇ ਬਾਰਡਰ ਦੇ ਪਿੰਡ ਮੁਹਾਰ ਖੀਵਾ ਤੋਂ ਇੱਕ ਬਹੁਤ ਵੱਡਾ ਅ, ਹਥਿਆਰਾਂ ਦਾ ਜ਼ਖੀਰਾ ਬਰਾਮਦ ਕੀਤਾ ਗਿਆ ਹੈ ਤੇ ਦੋ ਅ, ਲੋਕਾਂ ਨੂੰ, ਦੋ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤੇ ਮੈਂ ਇਸ ਵੇਲੇ
ਡਿਟੇਲ ਉਹ ਦੇ ਦਾਂਗੇ।
ਇਸ ਵੇਲੇ ਦੋਸਤੋ ਮੌਜੂਦ ਹੈਗਾ ਫਾਜ਼ਿਲਕਾ ਦੇ ਅ, ਸਟੇਟ ਸਪੈਸ਼ਲ ਸੈੱਲ ਪੰਜਾਬ ਦੇ ਅ, ਅ, ਥਾਣੇ ਅੰਦਰ, ਜਿੱਥੇ ਥੋੜੀ ਦੇਰ ਬਾਅਦ ਹੀ ਜਾਣਕਾਰੀ ਦਿੱਤੀ ਜਾਏਗੀ ਇਸ ਪੂਰੀ ਰਿਕਵਰੀ ਦੀ।
ਉਹ ਕਹਿੰਦੇ ਥੋੜ੍ਹੀ ਦੇਰ ਬਾਅਦ ਪੀਸੀ
ਤੇ ਇਹ ਰਿਕਵਰੀ ਫਾਜ਼ਿਲਕਾ ਦੇ ਬਾਰਡਰ ਦੇ ਪਿੰਡ ਮੁਹਾਰ ਖੀਵਾ ਤੋਂ, ਮੁਹਾਰ ਖੀਵਾ ਜਿਹੜਾ ਕਿ ਬਿਲਕੁਲ ਬਾਰਡਰ ਤੇ ਪੈਂਦਾ ਪਿੰਡ, ਉੱਥੋਂ ਰਿਕਵਰੀ ਹੋਈ ਹੈ। ਬਹੁਤ ਹੈਵੀ ਰਿਕਵਰੀ ਦੱਸਦੇ ਨੇ ਹਥਿਆਰਾਂ ਦੀ। ਤੇ ਜਿਵੇਂ ਕਿ ਸਾਡੇ ਸੂਤਰਾਂ ਨੇ ਜਾਣਕਾਰੀ ਦਿੱਤੀ ਹੈ, ਇਸ ਦੌਰਾਨ ਕੁਝ ਅਫੀਮ ਜਾਂ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ, ਪਰ ਫਿਲਹਾਲ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਹਾਂ। ਤੇ ਅਸੀਂ ਇਸ ਵੇਲੇ ਖੜੇ ਹਾਂ ਸਪ- ਸਟੇਟ ਸਪੈਸ਼ਲ ਸੈੱਲ ਪੰਜਾਬ ਦੇ ਥਾਣੇ ਫਾਜ਼ਿਲਕਾ ਅੰਦਰ, ਜਿੱਥੇ ਥੋੜੀ ਦੇਰ ਬਾਅਦ ਹੀ ਅ, ਇਸ ਬਾਰੇ ਪੂਰੀ ਡਿਟੇਲ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ ਕਿ ਅ, ਕਿਸ ਚੀਜ਼ ਦੀ ਬਰਾਮਦਗੀ ਹੋਈ ਹੈ ਤੇ ਕਿਹੜੇ-ਕਿਹੜੇ ਆਰੋਪੀ ਅ, ਪਕੜੇ ਗਏ ਨੇ ਇਸ ਦੌਰਾਨ। ਤੇ ਇਹ ਇੱਕ ਬਿਗ ਬ੍ਰੇਕਿੰਗ ਹੈਗੀ ਹੈ ਦੋਸਤੋ, ਪੂਰੇ ਅ, ਫ- ਅ, ਪੰਜਾਬ 'ਚ ਇਹ ਬਿਗ ਬਹੁਤ ਵੱਡੀ ਰਿਕਵਰੀ ਜਿਹੜੀ ਹੈ ਉਹ ਕੀਤੀ ਗਈ ਹੈ। ਤੇ ਮੈਂ ਇਸ ਵੇਲੇ ਫਾਜ਼ਿਲਕਾ ਤੋਂ ਤੁਹਾਨੂੰ ਲਾਈਵ ਅਪਡੇਟ ਦੇ ਰਿਹਾ। ਅ, ਮੁਹਾਰ ਖੀਵਾ ਪਿੰਡ ਪੈਂਦਾ ਹੈਗਾ ਫਾਜ਼ਿਲਕਾ ਦਾ, ਜਿੱਥੋਂ ਇਹ ਰਿਕਵਰੀ ਕੀਤੀ ਗਈ ਹੈ ਦੋਸਤੋ। ਤੇ ਇਸ ਖਬਰ ਦੀ ਪੂਰੀ ਡਿਟੇਲ ਤੁਹਾਨੂੰ ਹੋਰ ਥੋੜੀ ਦੇਰ ਬਾਅਦ ਅਸੀਂ ਪੀਸੀ ਜਿਹੜੀ ਹੈਗੀ ਹੈ
ਉਹ ਕਹਿੰਦੇ ਥੋੜੀ ਦੇਰ ਬਾਅਦ ਪੀਸੀ ਵਗੈਰਾ ਕਰਕੇ ਤੇ ਸਾਰਿਆਂ ਨੂੰ ਅਸੀਂ ਡਿਟੇਲ
ਪੀਸੀ ਦੁਆਰਾ ਜਿਹੜੀ ਹੈ ਉਹ ਪੂਰੀ ਜਾਣਕਾਰੀ ਇੱਥੋਂ ਤੁਹਾਨੂੰ ਦਿੱਤੀ ਜਾਏਗੀ ਤੇ ਜੋ ਡਿਟੇਲ ਹੋਏਗੀ ਤੁਹਾਡੇ ਤੱਕ ਅਸੀਂ ਪਹੁੰਚਦੀ ਕਰਾਂਗੇ। ਤੇ ਹਥਿਆਰਾਂ ਦਾ ਇੱਕ ਬਹੁਤ ਵੱਡਾ ਜ਼ਖੀਰਾ ਜਿਹੜਾ ਹੈ ਉਹ ਬਾਰਡਰ ਦੇ ਪਿੰਡ, ਜਿੱਥੇ ਹੜ੍ਹ ਪ੍ਰਭਾਵਿਤ ਪਿੰਡ ਹੈਗੇ ਨੇ, ਬਿਲਕੁਲ ਪਾਣੀ ਅ, ਨਾਲ ਤਹਿਸ ਨਹਿਸ ਹੋ ਚੁੱਕਿਆ ਪਿੰਡ ਇਹ, ਤੇ ਉੱਥੋਂ ਮੁਹਾਰ ਖੀਵੇ ਤੋਂ ਇਹ ਜਾਣਕਾਰੀ ਆ ਰਹੀ ਹੈ ਨਿਕਲ ਕੇ ਬਾਹਰ ਕਿ ਬਹੁਤ ਵੱਡੀ ਰਿਕਵਰੀ ਹਥਿਆਰਾਂ ਦੀ ਹੋਈ ਹੈ ਤੇ ਦੋ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈਗਾ। ਇਸ ਬਾਰੇ ਫਿਲਹਾਲ ਸੂਤਰਾਂ ਨੇ ਇੰਨੀ ਜਾਣਕਾਰੀ ਦਿੱਤੀ ਹੈ, ਬਾਕੀ ਡਿਟੇਲ ਕਿਸ ਤਰ੍ਹਾਂ, ਪੂਰੀ ਡਿਟੇਲ ਕੀ ਕੁਝ ਬਰਾਮਦ ਹੋਇਆ ਹੈ, ਇਹ ਅਸੀਂ ਤੁਹਾਨੂੰ ਬਹੁਤ ਜਲਦੀ ਆਪਦੇ ਇਸੇ ਲਾਈਵ ਤੇ ਅ, ਪੰ- ਅ, ਸਪੈਸ਼ਲ ਸੈੱਲ ਜਿਹੜਾ ਹੈਗਾ ਉਹਦੇ ਤੇ ਪੀਸੀ ਹੋਏਗੀ, ਪ੍ਰੈਸ ਕਾਨਫਰੰਸ ਕਰਕੇ ਤੇ ਬਕਾਇਦਾ ਜਾਣਕਾਰੀ ਦਿੱਤੀ ਜਾਏਗੀ ਦੋਸਤੋ। ਤੇ ਫਿਲਹਾਲ ਸਾਡੇ ਕੋਲ ਇੰਨੀ ਜਾਣਕਾਰੀ ਹੈਗੀ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਇਸ ਚੈਨਲ ਨੂੰ ਫੋਲੋ ਕਰ ਲਓ ਅਤੇ ਬਾਕੀ ਦੀ ਜਾਣਕਾਰੀ ਬਹੁਤ ਜਲਦੀ ਤੁਹਾਨੂੰ ਅਸੀਂ ਅ, ਇਸੇ ਤਰ੍ਹਾਂ ਲਾਈਵ ਹੋ ਕੇ ਦੇਣ ਵਾਲੇ ਹਾਂ। ਧੰਨਵਾਦ।